ਸਰਕਾਰੀ ਮਾਡਲ ਹਾਈ ਸਕੂਲ ਸੈਕਟਰ ਦੋ ਤਲਵਾੜਾ ਵਿਖੇ ਸਕੂਲ ਦੀਆਂ ਜ਼ਿਲ੍ਹਾ ਟਾਪਰਾਂ ਲਈ ਸਨਮਾਨ ਸਮਾਰੋਹ ਅਤੇ ਰੈਲੀ ਦਾ ਆਯੋਜਨ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮਾਰਚ ਦੋ ਹਜ਼ਾਰ ਚੌਵੀ ਦੇ ਨਤੀਜੇ ਵਿੱਚ ਸਰਕਾਰੀ ਮਾਡਲ ਹਾਈ ਸਕੂਲ ਸੈਕਟਰ ਦੋ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਮੈਰਿਟ ਸੂਚੀ ਵਿੱਚ ਪੰਜਵਾਂ ਅਤੇ ਛੇਵਾਂ ਸਥਾਨ ਹਾਸਲ ਕਰਨ ਵਾਲੀਆਂ ਵਿਦਿਆਰਥਣਾਂ ਸਹਿਜ ਕੌਰ ਸਪੁੱਤਰੀ ਸ਼੍ਰੀ ਭਾਗ ਸਿੰਘ ਅਤੇ ਸਿਮਰਨ ਸਪੁੱਤਰੀ ਸ਼੍ਰੀ ਜਤਿੰਦਰ ਸਿੰਘ ਨੂੰ ਜ਼ਿਲ੍ਹਾ ਸਿੱਖਿਆ ਅਫਸਰ ਡਾਕਟਰ ਗੁਰਿੰਦਰਜੀਤ ਕੌਰ ਜੀ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਧੀਰਜ ਵਿਸ਼ਿਸ਼ਟ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਸਵੇਰ ਦੀ ਸਭਾ ਵਿੱਚ ਹੈੱਡਮਾਸਟਰ ਸ਼੍ਰੀ ਰਾਮ ਭਜਨ ਚੌਧਰੀ ਜੀ, ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੋਨੂ ਕੁਮਾਰ ਜੀ, ਮੈਂਬਰ ਅਜੇ ਕੁਮਾਰ ਜੀ ਅਤੇ ਸਮੂਹ ਸਟਾਫ ਦੁਆਰਾ ਸਨਮਾਨਿਤ ਕੀਤਾ ਗਿਆ।
ਸੀ ਤੇ ਸਾਡਾ ਕੋਈ ਵੀ ਡਾਊਟ ਉਹ ਬਹੁਤ ਚੰਗੇ ਤਰੀਕੇ ਨਾਲ ਕਲੀਅਰ ਕਰਦੇ ਸੀ। ਬਸ thank you. ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਮੁਕਾਮ 'ਤੇ ਨਹੀਂ ਪੁੱਜ ਸਕਦੇ ਸੀ ਜੇ ਸਾਡੇ ਟੀਚਰ ਸਾਡੇ ਨਾਲ ਨਹੀਂ ਹੁੰਦੇ, ਤੇ ਅਸੀਂ ਬਹੁਤ ਥੈਂਕਫੁਲ ਹਾਂ ਆਪਣੇ ਹੈਡ ਸਰ ਨੂੰ, ਆਪਣੇ ਟੀਚਰਸ ਨੂੰ ਕਿ ਉਹਨਾਂ ਨੇ ਸਾਨੂੰ ਇਸ ਕਾਬਿਲ ਬਣਾਇਆ, ਤੇ ਸਾਨੂੰ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ। Thank you.
ਅ, ਨਮਸਕਾਰ ਜੀ, ਮੈਂ ਹੈਡਮਾਸਟਰ ਸਰਕਾਰੀ ਮਾਡਲ ਹਾਈ ਸਕੂਲ ਤਲਵਾੜਾ ਸੈਕਟਰ ਦੋ। ਅੱਜ ਜਿਹੜੀ ਹੈ ਸਕੂਲ ਦੇ ਵਿੱਚ ਜਿਹੜੀ ਹੈ ਪਿਛਲੇ ਜਿਹੜੇ ਅ, ਪੰਜਾਬ ਸਕੂਲ ਅ, ਦੇ ਵੱਲੋਂ ਜਿਹੜੇ ਅੱਠਵੀਂ ਕਲਾਸ ਦੀਆਂ ਪ੍ਰੀਖਿਆਵਾਂ ਕਰਵਾਈਆਂ ਗਈਆਂ ਸੀਗੀਆਂ ਤੇ ਉਹਦੇ ਵਿੱਚ ਜਿਹੜੇ ਹੈ ਸਾਡੇ ਸਕੂਲ ਦੇ ਜਿਹੜੇ ਬੱਚੇ ਹੈਗੇ ਹੈ, ਉਹਨਾਂ ਦੇ ਵੱਲੋਂ ਜਿਹੜੇ ਹੈ ਮੈਰਿਟਸ ਪ੍ਰਾਪਤ ਕੀਤੀਆਂ ਗਈਆਂ, ਜਿਹਦੀ ਡਿਟੇਲ ਥੋੜੀ ਜਿਹੀ ਇਸ ਤਰ੍ਹਾਂ ਦੀ ਹੈਗੀ ਹੈ ਕਿ ਅੱਠਵੀਂ ਕਲਾਸ ਦੀ ਸਹਿਜ ਕੌਰ ਨਾਂ ਦੀ ਜਿਹੜੀ ਲੜਕੀ ਹੈਗੀ ਹੈ, ਉਹਨੇ ਪੰਜ ਸੌ ਪਚਾਨਵੇਂ ਨੰਬਰ ਪ੍ਰਾਪਤ ਕੀਤੇ ਹੈ ਅ, ਕੁੱਲ ਛੇ ਸੌ ਨੰਬਰਾਂ ਦੇ ਵਿੱਚੋਂ, ਔਰ ਇਸ ਤਰ੍ਹਾਂ ਉਹਨੇ ਜਿਹੜਾ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਪਹਿਲਾ ਸਥਾਨ ਹਾਸਲ ਕੀਤਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਉਹਦਾ ਪੰਜਵਾਂ ਰੈਂਕ ਰਿਹਾ ਹੈ। ਇਸੇ ਤਰ੍ਹਾਂ ਜਿਹੜਾ ਹੈ ਇੱਕ ਹੋਰ ਜਿਹੜਾ ਹੈ ਵਿਦਿਆਰਥੀ, ਉਹਦਾ ਨਾਮ ਹੈ ਸਿਮਰਨ ਕੌਰ, ਔਰ ਉਹਦੇ ਵੱਲੋਂ ਪੰਜ ਸੌ ਚੁਰਾਨਵੇਂ ਨੰਬਰ ਪ੍ਰਾਪਤ ਕੀਤੇ ਗਏ ਹੈ ਔਰ ਇਸ ਤਰ੍ਹਾਂ ਜਿਹੜੀ ਹੈ ਜ਼ਿਲ੍ਹੇ ਦੇ ਵਿੱਚ ਉਹਨੇ ਥਰਡ ਪੋਜੀਸ਼ਨ ਪ੍ਰਾਪਤ ਕੀਤੀ ਹੈ ਓਵਰਆਲ, ਔਰ ਪੂਰੇ ਪੰਜਾਬ ਦੀ ਅਗਰ ਗੱਲ ਕਰੀਏ ਤੇ ਉਹਦੀ ਜਿਹੜੇ ਹੈ ਅ, ਜਿਹੜਾ ਹੈ ਛੇਵਾਂ ਰੈਂਕ ਰਿਹਾ ਹੈ। ਤੇ ਅ, ਇਹਨਾਂ ਦੋਨੋਂ ਬੱਚਿਆਂ ਦੇ ਵੱਲੋਂ ਜਿਹੜਾ ਹੈ ਸਕੂਲ ਦੇ ਜਿਹੜੇ ਹੈਗੇ ਅ, ਨਾਮ ਰੋਸ਼ਨ ਕੀਤਾ ਗਿਆ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਗਿਆ ਹੈ। ਔਰ ਇਹਦੇ ਵਿੱਚ ਜਿਹੜੀ ਹੈ ਸਮੂਹ ਅ, ਜੋ ਸਾਡੀ ਸਕੂਲ ਕਮੇਟੀ ਹੈਗੀ ਹੈ, ਪਿਛਲੇ ਸਮੇਂ ਦੌਰਾਨ ਜਿਹੜੀ ਹੈ ਉਹਨਾਂ ਦੇ ਵੱਲੋਂ ਸਕੂਲ ਦਾ ਜਿਹੜਾ ਇੱਕ ਵਧੀਆ ਐਨਵਾਇਰਮੈਂਟ ਤਿਆਰ ਕਰਨ ਦੇ ਵਿੱਚ ਜਿਹੜਾ ਹੈ ਪੂਰੀ ਤਰ੍ਹਾਂ ਸਹਿਯੋਗ ਕੀਤਾ। ਵਿਸ਼ੇਸ਼ ਤੌਰ ਤੇ ਸਾਡੇ ਸਕੂਲ ਕਮੇਟੀ ਦੇ ਜਿਹੜੇ ਚੇਅਰਮੈਨ ਹੈਗੇ ਸੋਨੂ ਥਾਪਰ ਜੀ, ਉਹਨਾਂ ਦੇ ਵੱਲੋਂ ਹਰ ਸਮੇਂ ਜਿਹੜਾ ਹੈ ਯੋਗਦਾਨ ਦਿੱਤਾ ਗਿਆ। ਇਸੇ ਤਰ੍ਹਾਂ ਜਿਹੜੇ ਹੈ ਸਕੂਲ ਦੇ ਜਿਹੜੇ ਅਧਿਆਪਕ ਹੈਗੇ ਆ, ਉਹਨਾਂ ਨੂੰ ਉਹਨਾਂ ਦੇ ਵੱਲੋਂ ਲਗਾਤਾਰ ਬੱਚਿਆਂ ਨੂੰ ਜਿਹੜੇ ਉਹਨਾਂ ਦੇ ਓਵਰ ਟਾਈਮ ਵੀ ਲਗਾਏ ਗਏ ਔਰ ਜਿਹੜੇ ਹੈਗੇ ਇਸ ਤਰ੍ਹਾਂ ਦੇ ਕਲਾਸਾਂ ਦੇ ਵਿੱਚ ਵੀ ਜਿਹੜੀ ਹੈਗੇ ਸਾਰੀ ਉਹਨਾਂ ਦੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰੀ ਕਰਵਾਈ ਗਈ, ਜਿਸ ਦਾ ਨਤੀਜਾ ਇਹ ਰਿਹਾ ਕਿ ਬੱਚਿਆਂ ਦੇ ਵੱਲੋਂ ਜਿਹੜੀ ਹੈ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਆਪਣੇ ਰੈਂਕ ਪ੍ਰਾਪਤ ਕੀਤੇ ਗਏ ਆ, ਵਧੀਆ ਮੈਰਿਟਸ ਪ੍ਰਾਪਤ ਕੀਤੀਆਂ ਗਈਆਂ। ਤੇ ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਤੇ ਟੋਟਲ ਜਿਹੜੇ ਇੱਕ ਸੌ ਅੱਠ ਬੱਚਿਆਂ ਦੇ ਵਿੱਚੋਂ ਅ, ਪਚਾਨਵੇਂ ਪਰਸੈਂਟ ਤੋਂ ਉੱਪਰ ਨੰਬਰ ਪ੍ਰਾਪਤ ਕਰਨ ਵਾਲੇ ਜਿਹੜੇ ਨੌਂ ਬੱਚੇ ਰਹੇ ਹੈ ਔਰ ਨੱਬੇ ਪਰਸੈਂਟ ਤੋਂ ਉੱਪਰ ਸੋਲਾਂ ਬੱਚੇ ਔਰ ਅੱਸੀ ਪਰਸੈਂਟ ਤੋਂ ਉੱਪਰ ਬਾਈ ਬੱਚੇ ਜਿਹੜੇ ਹੈ ਉਹ ਵਧੀਆ ਅੰਕ ਪ੍ਰਾਪਤ ਕਰਕੇ ਜਿਹੜੀ ਹੈਗੀ ਆ ਉਹਨਾਂ ਨੇ ਇਸ ਸਕੂਲ ਦਾ ਜਿਹੜਾ ਇਤਿਹਾਸ ਹੈ ਉਹਨੂੰ ਇੱਕ ਵਾਰ ਫੇਰ ਸਿਰਜਿਆ ਹੈਗਾ ਤੇ ਬਹੁਤ ਵਧੀਆ ਰਿਜ਼ਲਟ ਰਿਹਾ ਹੈ। ਸੌ ਪਰਸੈਂਟ ਜਿਹੜਾ ਹੈਗਾ ਇਸ ਸਕੂਲ ਦਾ ਨਤੀਜਾ ਰਿਹਾ ਹੈ। ਤੇ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਇਹਦੇ ਵਿੱਚ ਸਮੁੱਚੀ ਕਮੇਟੀ, ਆਪਣੇ ਚੇਅਰਮੈਨ ਸੋਨੂ ਥਾਪਰ ਜੀ, ਸਾਰੇ ਹੀ ਅਧਿਆਪਕ ਜਿਹੜੇ ਹੈਗੇ ਹੈ ਅ, ਇਸ ਗੱਲ ਦੇ ਲਈ ਜਿਹੜੇ ਹੈ ਆਪਣੇ ਉਹਨਾਂ ਦਾ ਯੋਗਦਾਨ ਰਿਹਾ ਹੈ। ਤੇ ਵਿਦਿਆਰਥੀਆਂ ਨੇ ਜਿਹੜੇ ਹੈ ਬਹੁਤ ਮਿਹਨਤ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ। ਉਹਨਾਂ ਦੇ ਵੱਲੋਂ ਓਵਰ ਟਾਈਮ ਸਕੂਲ ਤੋਂ ਬਾਅਦ ਵੀ ਜਦੋਂ ਅਧਿਆਪਕਾਂ ਦੇ ਵੱਲੋਂ ਇਹਨਾਂ ਨੂੰ ਕਾਲ ਕੀਤੀ ਜਾਂਦੀ ਸੀਗੀ, ਜਿਸ ਤਰ੍ਹਾਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਸੀਗੀਆਂ ਕਿ ਰਾਤ ਨੂੰ ਵੀ ਬੱਚਿਆਂ ਨੂੰ ਕਾਲ ਕੀਤੀ ਜਾਵੇ, ਸਵੇਰੇ ਵੀ ਕਾਲ ਕੀਤੀ ਜਾਵੇ ਤਾਂ ਕਿ ਬੱਚਿਆਂ ਨੂੰ ਮੋਟੀਵੇਟ ਕੀਤਾ ਜਾ ਸਕੇ। ਸੋ ਇਸ ਸਾਰੇ ਹੀ ਜਿਹੜੇ ਨਤੀਜੇ ਦੇ ਵਿੱਚ ਜਿਹੜਾ ਹੈ ਸਮੁੱਚਾ ਸਾਰਿਆਂ ਦਾ ਹੀ ਯੋਗਦਾਨ ਰਿਹਾ ਹੈ ਤੇ ਅਮ, ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ। ਸਾਡੇ ਜ਼ਿਲ੍ਹੇ ਦੇ ਬਹੁਤ ਹੀ ਮਾਣਯੋਗ ਡੀਓ ਮੈਮ ਡਾਕਟਰ ਗੁਰਜਿੰਦਰਜੀਤ ਕੌਰ ਜੀ, ਉਹਨਾਂ ਦੇ ਵੱਲੋਂ ਜਿਹੜਾ ਹੈ ਬਹੁਤ ਜਿਹੜਾ ਹੈ ਸਾਨੂੰ ਜਿਹੜਾ ਹੈ ਉਤਸ਼ਾਹਿਤ ਕੀਤਾ ਜਾਂਦਾ ਰਿਹਾ ਹੈ। ਸਾਡੇ ਡਿਪਟੀ ਡੀਓ ਸ਼੍ਰੀ ਧੀਰਜ ਵਸ਼ਿਸ਼ਟ ਜੀ, ਉਹਨਾਂ ਦੇ ਵੱਲੋਂ ਵੀ ਸਮੇਂ-ਸਮੇਂ ਤੇ ਸਾਰੀਆਂ ਹੀ ਚੀਜ਼ਾਂ ਨੂੰ ਜਿਹੜਾ ਹੈ ਅ, ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਉਹ ਚਲਾਇਆ ਜਾ ਰਿਹਾ, ਜਿਸ ਦਾ ਨਤੀਜਾ ਇਹ ਰਿਹਾ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਅ, ਬਹੁਤ ਸਾਰੀਆਂ ਮੈਰਿਟਸ ਜਿਹੜੀਆਂ ਇਸ ਵਾਰ ਸਪੈਸ਼ਲੀ ਆਈਆਂ ਹੈਗੀਆਂ। ਸੋ ਅ, ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਜਿਹੜੀ ਹੈ ਤੇ ਬੱਚਿਆਂ ਨੂੰ ਬਹੁਤ-ਬਹੁਤ ਵਧਾਈ ਹੈਗੀ ਹੈ। ਅੱਗੇ ਤੋਂ ਹੋਰ ਜ਼ਿਆਦਾ ਮਿਹਨਤ ਕਰਨ। ਇਹਨਾਂ ਬੱਚਿਆਂ ਨੂੰ ਜਿਹੜੀ ਹੈਗੀ ਹੈ ਹੁਣ ਤੋਂ ਹੀ ਅਗਲੀਆਂ ਕਲਾਸਾਂ ਦੇ ਲਈ ਜਿਹੜੀ ਹੈ ਉਹ ਤਿਆਰੀ ਸ਼ੁਰੂ ਕਰਵਾਈ ਜਾਏਗੀ। ਅ, ਇਸ ਕੰਮ ਦੇ ਲਈ ਸਾਰਾ ਹੀ ਸਟਾਫ, ਸਾਰੀ ਹੀ ਕਮੇਟੀ ਜਿਹੜੀ ਹੈ ਉਹ ਪੱਬਾਂ ਭਾਰ ਹੈਗੀ ਹੈ ਕਿ ਅਗਲੇ ਨਤੀਜੇ ਜਿਹੜੇ ਹੈਗੇ ਆ ਇਸ ਤੋਂ ਵੀ ਹੋਰ ਵਧੀਆ ਜਿਹੜੇ ਹੈਗੇ ਉਹ ਲੈ ਕੇ ਆਵਾਂਗੇ। ਧੰਨਵਾਦ।